ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 20ਵੀਂ ਸਦੀ ਦੇ ਸਿੱਖ ਇਤਿਹਾਸ ਦੀ ਇੱਕ ਬਹੁਤ ਹੀ, ਕਹਿ ਲਓ, ਅਹਿਮ ਸ਼ਖਸੀਅਤ ਬਾਰੇ, ਮਾਸਟਰ ਤਾਰਾ ਸਿੰਘ।
ਹਾਂਜੀ, ਬਿਲਕੁਲ।
ਸਾਡੇ ਕੋਲ ਮਤਲਬ ਉਹਨਾਂ ਦੇ ਜੀਵਨ ਤੇ ਕੰਮਾਂ ਬਾਰੇ ਕੁਝ ਜਾਣਕਾਰੀ ਹੈ, ਕੁਝ ਲਿਖਤਾਂ ਹਨ ਤੇ ਆਪਣਾ ਮਕਸਦ ਹੈ ਇਹਨਾਂ ਚੋਂ ਖਾਸ ਨੁਕਤਿਆਂ ਨੂੰ ਫੜਨਾ, ਖਾਸ ਕਰਕੇ ਜਿਹੜਾ ਉਹਨਾਂ ਦਾ ਸਿੱਖ ਹੱਕਾਂ ਲਈ ਸੰਘਰਸ਼ ਰਿਹਾ।
ਬਿਲਕੁਲ। 1885 ਵਿੱਚ ਰਾਵਲਪਿੰਡੀ ਜ਼ਿਲ੍ਹੇ 'ਚ ਉਹਨਾਂ ਦਾ ਜਨਮ ਹੋਇਆ, ਜੋ ਹੁਣ ਪਾਕਿਸਤਾਨ 'ਚ ਹੈ।
ਨਾਨਕ ਚੰਦ ਨਾਂ ਸੀ ਪਹਿਲਾਂ।
ਅੱਛਾ।
ਹਾਂਜੀ, ਤੇ ਫਿਰ ਅੰਮ੍ਰਿਤ ਛਕ ਕੇ ਤਾਰਾ ਸਿੰਘ ਬਣੇ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਮਤਲਬ ਸਿੱਖ ਕੌਮ ਲਈ, ਪੰਜਾਬੀ ਬੋਲੀ ਲਈ ਤੇ ਸਿੱਖਾਂ ਦੇ ਸਿਆਸੀ ਹੱਕਾਂ ਲਈ ਲਾ ਦਿੱਤੀ।
ਹਾਂਜੀ, ਤੇ ਜਿਵੇਂ ਤੁਸੀਂ ਕਿਹਾ, ਇਹ ਸਿਰਫ ਸਿਆਸਤ ਦੀ ਗੱਲ ਨਹੀਂ ਸੀ। ਉਹਨਾਂ ਦਾ ਜਿਹੜਾ ਸ਼ੁਰੂ ਦਾ ਕੰਮ ਹੈ, ਉਹ ਤਾਂ ਧਾਰਮਿਕ ਤੇ ਸਮਾਜਿਕ ਪਾਸੇ ਵੱਲ ਜ਼ਿਆਦਾ ਹੈ, ਖਾਸ ਕਰਕੇ ਗੁਰਦੁਆਰਾ ਸੁਧਾਰ ਲਹਿਰ ਵੇਲੇ।
ਹਾਂ, ਗੁਰੂ ਕਾ ਬਾਗ ਮੋਰਚਾ ਜਿਹੜਾ 1922 ਚ ਹੋਇਆ ਸੀ, ਉਹ ਇੱਕ ਬਹੁਤ ਵੱਡੀ ਮਿਸਾਲ ਹੈ ਇਸ ਦੀ।
ਹਾਂ, ਇਸ ਮੋਰਚੇ ਬਾਰੇ ਥੋੜਾ ਹੋਰ ਦੱਸੋਗੇ? ਮਤਲਬ ਇਹ ਇੰਨਾ ਅਹਿਮ ਕਿਉਂ ਮੰਨਿਆ ਜਾਂਦਾ ਹੈ? ਦੇਖੋ, ਗੁਰੂ ਕਾ ਬਾਗ ਮੋਰਚਾ ਨਾ ਅਸਲ 'ਚ ਗੁਰਦੁਆਰੇ ਦੀ ਜ਼ਮੀਨ ਤੋਂ ਲੰਗਰ ਲਈ ਲੱਕੜ ਕੱਟਣ ਦੇ ਹੱਕ ਨੂੰ ਲੈ ਕੇ ਸੀ। ਜਿਹੜੇ ਮਹੰਤ ਉਦੋਂ ਗੁਰਦੁਆਰਿਆਂ ਤੇ ਕਾਬਿਜ਼ ਸਨ, ਉਹ ਇਹਦਾ ਵਿਰੋਧ ਕਰ ਰਹੇ ਸੀ।
ਅੱਛਾ।
ਤੇ ਇਹ ਇੱਕ ਪੂਰੀ ਤਰ੍ਹਾਂ ਸ਼ਾਂਤਮਈ, ਮਤਲਬ ਅਹਿੰਸਕ ਸੰਘਰਸ਼ ਸੀ। ਸਿੱਖਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ। ਮਾਸਟਰ ਤਾਰਾ ਸਿੰਘ ਇਸ ਦੇ ਮੁੱਖ ਆਗੂਆਂ ਚੋਂ ਸੀ ਤੇ ਇਸ ਨੇ ਨਾ ਸਿਰਫ ਸਿੱਖ ਕੌਮ ਨੂੰ ਇਕਜੁੱਟ ਕੀਤਾ, ਸਗੋਂ ਅੰਗਰੇਜ਼ ਸਰਕਾਰ ਨੂੰ ਵੀ ਸੋਚਣ ਲਈ ਮਜਬੂਰ ਕਰ ਦਿੱਤਾ। ਇੱਥੋਂ ਹੀ ਕਹਿ ਲਓ ਉਹਨਾਂ ਦੀ ਲੀਡਰਸ਼ਿਪ ਹੋਰ ਪੱਕੀ ਹੋਈ।
ਸਹੀ ਗੱਲ ਹੈ। ਤੇ ਇਸੇ ਮਜ਼ਬੂਤ ਲੀਡਰਸ਼ਿਪ ਕਰਕੇ ਫਿਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਮਤਲਬ ਵੱਡੇ ਨੇਤਾ ਬਣ ਕੇ ਉੱਭਰੇ ਤੇ ਭਾਰਤ ਦੀ ਸਿਆਸਤ 'ਚ ਸਿੱਖਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕੀਤੀ।
ਹਾਂਜੀ।
ਪਰ ਇੱਥੇ ਆ ਕੇ ਗੱਲ ਹੋਰ ਗੁੰਝਲਦਾਰ ਹੋ ਜਾਂਦੀ ਹੈ, ਖਾਸ ਕਰਕੇ ਜਦੋਂ ਦੇਸ਼ ਵੰਡ ਵੱਲ ਜਾ ਰਿਹਾ ਸੀ।
ਬਿਲਕੁਲ। ਉਹ ਸਮਾਂ ਸਿੱਖ ਕੌਮ ਲਈ ਬਹੁਤ ਹੀ, ਬਹੁਤ ਹੀ ਨਾਜ਼ੁਕ ਸੀ। ਮਾਸਟਰ ਤਾਰਾ ਸਿੰਘ ਨੇ ਦੇਖਿਆ ਕਿ ਜੇ ਪੰਜਾਬ ਵੰਡਿਆ ਗਿਆ ਤੇ ਪਾਕਿਸਤਾਨ ਬਣਿਆ, ਤਾਂ ਸਿੱਖ ਕੌਮ, ਉਹਨਾਂ ਦੇ ਇਤਿਹਾਸਿਕ ਗੁਰਧਾਮ, ਜ਼ਮੀਨਾਂ ਸਭ ਵੰਡਿਆ ਜਾਊਗਾ।
ਇਸੇ ਤਣਾਅ ਵਾਲੇ ਮਾਹੌਲ 'ਚ ਉਹਨਾਂ ਦਾ ਉਹ ਨਾਅਰਾ ਬਹੁਤ ਮਸ਼ਹੂਰ ਹੋਇਆ, ਹਿੰਦੁਸਤਾਨ ਜ਼ਿੰਦਾਬਾਦ, ਪਾਕਿਸਤਾਨ ਮੁਰਦਾਬਾਦ।
ਹਾਂਜੀ।
ਇਹ ਉਸ ਵੇਲੇ ਦੀ ਸਥਿਤੀ, ਉਹ ਤਣਾਅ ਤੇ ਸਿੱਖ ਭਾਈਚਾਰੇ ਦੀਆਂ ਚਿੰਤਾਵਾਂ ਨੂੰ ਦਰਸਾਉਂਦਾ ਹੈ ਨਾ। ਇੱਥੇ ਇਹ ਗੱਲ ਸਾਫ਼ ਕਰਨੀ ਜ਼ਰੂਰੀ ਹੈ ਕਿ ਅਸੀਂ ਇਹ ਨਾਅਰਾ ਸਿਰਫ ਇਤਿਹਾਸਿਕ ਤੌਰ ਤੇ ਦੱਸ ਰਹੇ ਹਾਂ, ਇਹਦੀ ਕੋਈ ਹਮਾਇਤ ਜਾਂ ਵਿਰੋਧ ਨਹੀਂ ਕਰ ਰਹੇ।
ਯਕੀਨਨ, ਯਕੀਨਨ। ਇਹ ਸਿਰਫ ਉਸ ਦੌਰ ਦੇ ਜਜ਼ਬਾਤ ਤੇ ਸਿਆਸੀ ਖੋਲ ਨੂੰ ਸਮਝਣ ਲਈ ਹੈ। ਖੈਰ, ਵੰਡ ਹੋ ਗਈ, ਭਾਰਤ ਆਜ਼ਾਦ ਹੋ ਗਿਆ।
ਹਾਂਜੀ।
ਤੇ ਫਿਰ ਮਾਸਟਰ ਤਾਰਾ ਸਿੰਘ ਦਾ ਅਗਲਾ ਵੱਡਾ ਸੰਘਰਸ਼ ਸ਼ੁਰੂ ਹੋਇਆ। ਉਹ ਸੀ ਭਾਰਤ ਦੇ ਅੰਦਰ ਹੀ ਪੰਜਾਬੀ ਬੋਲਦੇ ਇਲਾਕਿਆਂ ਦਾ ਇੱਕ ਵੱਖਰਾ ਸੂਬਾ ਬਣਾਉਣ ਲਈ, ਯਾਨੀ ਕਿ ਪੰਜਾਬੀ ਸੂਬਾ ਲਹਿਰ।
ਹਾਂ, ਇਹ ਵੀ ਕੋਈ ਨਿੱਕੀ ਲੜਾਈ ਨਹੀਂ ਸੀ, ਬਹੁਤ ਲੰਬਾ ਤੇ ਔਖਾ ਸੰਘਰਸ਼ ਸੀ ਇਹ।
ਮੈਨੂੰ ਲੱਗਦਾ ਹੈ ਉਹਨਾਂ ਨੇ ਇਸ ਲਈ ਕਈ ਮੋਰਚੇ ਲਾਏ, ਭੁੱਖ ਹੜਤਾਲਾਂ ਵੀ ਕੀਤੀਆਂ, ਜੇਲ੍ਹਾਂ 'ਚ ਵੀ ਗਏ।
ਬਿਲਕੁਲ, ਬਹੁਤ ਜੱਦੋ-ਜਹਿਦ ਕੀਤੀ ਉਹਨਾਂ ਨੇ। ਹਾਲਾਂਕਿ ਇਹ ਮੰਗ ਉਹਨਾਂ ਦੇ ਜਿਉਂਦੇ ਜੀ, ਮਤਲਬ 1967 ਚ ਉਹਨਾਂ ਦਾ ਦੇਹਾਂਤ ਹੋਇਆ, ਉਸ ਤਰ੍ਹਾਂ ਪੂਰੀ ਨਹੀਂ ਹੋਈ ਜਿਵੇਂ ਉਹ ਚਾਹੁੰਦੇ ਸਨ।
ਪਰ ਕੀ ਇਹ ਕਹਿ ਸਕਦੇ ਹਾਂ ਕਿ ਉਹਨਾਂ ਦੇ ਲਗਾਤਾਰ ਦਬਾਅ ਨੇ ਹੀ 1966 'ਚ ਪੰਜਾਬੀ ਸੂਬੇ ਲਈ ਰਾਹ ਪੱਧਰਾ ਕੀਤਾ, ਭਾਵੇਂ ਉਹਦਾ ਰੂਪ ਵੱਖਰਾ ਸੀ?
ਬਿਨਾਂ ਸ਼ੱਕ। ਉਹਨਾਂ ਦੀ ਅਣਥੱਕ ਮਿਹਨਤ, ਉਹਨਾਂ ਦੀ ਲਗਨ ਤੇ ਜਿਹੜਾ ਉਹਨਾਂ ਨੇ ਦਬਾਅ ਬਣਾਈ ਰੱਖਿਆ, ਉਸੇ ਦਾ ਨਤੀਜਾ ਸੀ ਕਿ ਆਖਿਰਕਾਰ 1966 'ਚ ਭਾਸ਼ਾ ਦੇ ਆਧਾਰ ਤੇ ਮੌਜੂਦਾ ਪੰਜਾਬੀ ਸੂਬਾ ਬਣਿਆ। ਸੋ ਉਹਨਾਂ ਦਾ ਜੀਵਨ ਦੇਖੀਏ ਤਾਂ ਉਹ ਇੱਕ ਅਜਿਹੇ ਆਗੂ ਸਨ ਜਿਨ੍ਹਾਂ ਨੇ ਧਾਰਮਿਕ ਵਿਸ਼ਵਾਸ, ਉਹ ਅੰਮ੍ਰਿਤਧਾਰੀ ਸਿੱਖ ਸਨ, ਤੇ ਸਿਆਸੀ ਸਰਗਰਮੀ, ਇਹਨਾਂ ਦੋਵਾਂ ਨੂੰ ਇਕੱਠਾ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ, ਜਿਵੇਂ ਸਿੱਖੀ 'ਚ ਮੀਰੀ ਪੀਰੀ ਦਾ ਸਿਧਾਂਤ ਹੈ।
ਤਾਂ ਫੇਰ ਇਹ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਮਾਸਟਰ ਤਾਰਾ ਸਿੰਘ ਇੱਕ ਅਜਿਹੀ ਸ਼ਖਸੀਅਤ ਸੀ ਜਿਨ੍ਹਾਂ ਨੇ ਸਿੱਖ ਪਛਾਣ ਲਈ, ਪੰਜਾਬੀ ਬੋਲੀ ਲਈ ਤੇ ਸਿਆਸੀ ਹੱਕਾਂ ਲਈ ਕਈ ਮੋਰਚਿਆਂ ਦੇ ਇਕੱਠਿਆਂ ਲੜਾਈ ਲੜੀ। ਗੁਰਦੁਆਰਾ ਸੁਧਾਰ ਤੋਂ ਲੈ ਕੇ ਪੰਜਾਬੀ ਸੂਬੇ ਤੱਕ ਉਹਨਾਂ ਦਾ ਅਸਰ ਬਹੁਤ ਡੂੰਘਾ ਰਿਹਾ।
ਹਾਂਜੀ, ਬਿਲਕੁਲ। ਉਹਨਾਂ ਨੂੰ ਅੱਜ ਵੀ ਇੱਕ ਬਹੁਤ ਦ੍ਰਿੜ, ਨਿਡਰ ਆਗੂ ਵਜੋਂ ਯਾਦ ਕੀਤਾ ਜਾਂਦਾ ਹੈ, ਜਿਸ ਨੇ ਔਖੇ ਤੋਂ ਔਖੇ ਹਾਲਾਤ ਵਿੱਚ ਵੀ ਆਪਣੇ ਭਾਈਚਾਰੇ ਦੀ ਆਵਾਜ਼ ਬੁਲੰਦ ਰੱਖੀ।
ਸਹੀ ਗੱਲ ਹੈ।
ਇਸ ਸਾਰੀ ਗੱਲਬਾਤ ਤੋਂ ਨਾ ਇੱਕ ਸਵਾਲ ਜ਼ਰੂਰ ਮਨ ਚ ਆਉਂਦਾ ਹੈ, ਜਿਸ ਤੇ ਸ਼ਾਇਦ ਸੁਣਨ ਵਾਲੇ ਵੀ ਸੋਚ ਸਕਦੇ ਨੇ।
ਹਾਂ, ਦੱਸੋ।
ਕਿ ਜਦੋਂ ਕੋਈ ਘੱਟ ਗਿਣਤੀ ਕੌਮ ਵੱਡੀਆਂ ਸਿਆਸੀ ਜਾਂ ਸਮਾਜਿਕ ਚੁਣੌਤੀਆਂ ਦਾ ਸਾਹਮਣਾ ਕਰ ਰਹੀ ਹੋਵੇ, ਤਾਂ ਧਾਰਮਿਕ ਸ਼ਰਧਾ ਤੇ ਸਿਆਸੀ ਲੀਡਰਸ਼ਿਪ, ਇਹਨਾਂ ਦਾ ਸੁਮੇਲ ਉਸ ਕੌਮ ਦੀ ਅਗਵਾਈ ਕਰਨ 'ਚ ਕਿੰਨਾ ਕੁ ਕਾਰਗਰ ਹੋ ਸਕਦਾ ਹੈ ਜਾਂ ਇਸ ਦੇ ਕੀ ਪਹਿਲੂ ਹੁੰਦੇ ਨੇ?